ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਅਕਲੀਆ ਨੇੜੇ ਜਲਾਲ ਤੇ ਭਗਤੇ ਤੋਂ ਵੀ ਇਹ ਮਿੱਤਰੋ ਪੰਜ ਕਿਲੋਮੀਟਰ ਤੇ ਇਹ ਪਿੰਡ ਆਉਂਦਾ ਹੈ। ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਬਣਾ ਰਹੇ ਹਾਂ ਵੀਡੀਓ ਤੇ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਹਿਲਾਂ ਪਾ ਚੁੱਕੇ ਹਾਂ ਤੇ ਚੰਗੇ ਪਸ਼ੂ ਰੱਖਣ ਦਾ ਬਾਈ ਸ਼ੌਕੀਨ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਜਿਹੜੀ ਆਇਰ ਸ਼ਾਇਰ ਕਰੋਸ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ, ਬਹੁਤ ਹੀ ਚੰਗੀ ਹੈ। ਕੱਦ ਕਾਠ ਵੀ ਮਿੱਤਰੋ ਸੋਹਣਾ, ਕੋਈ ਬਹੁਤਾ ਛੋਟਾ ਨਹੀਂ। ਫੇਸ ਕੁਆਲਿਟੀ, ਸਰੀਰ ਦੀ ਬਣਤਰ ਵੀ ਬਹੁਤ ਚੰਗੀ ਹੈ ਤੇ ਦੁੱਧ ਵੀ ਬਾਈ ਕਹਿੰਦੇ ਪਹਿਲੇ ਸੂਏ ਬਹੁਤ ਹੀ ਚੰਗਾ ਕੱਢਿਆ। ਥਣਲੇ ਵੀ ਦੀ ਸਾਫ਼ ਹੈ, ਹੱਕੀ ਮੜਾ ਤੇ ਬਹੁਤ ਸੋਹਣਾ ਹਵਾਨਾ ਬਣਾਈ ਖੜੀ ਆ ਤੇ ਬਣਾਉਂਦੀ ਆ ਰਹੀ ਆ। ਸੂਣ ਦੇ ਵਿੱਚ ਹਜੇ ਫੇਰ ਆਪਾਂ ਕਹਿੰਦੇ ਵੀ ਕਾਫੀ ਦਿਨ ਮੇਰੇ ਅੰਦਾਜ਼ਾ ਲੈ ਜੂਗੀ, ਘੱਟੋ ਘੱਟ ਪੰਜ ਸੱਤ ਦਿਨ ਪਏ ਨੇ। ਤਾਂ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਤੇ ਡਿਟੇਲ ਤੁਹਾਨੂੰ ਕਰਦੇ ਆ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਆਪਣਾ ਪਿੰਡ ਆ ਜਿਹੜਾ ਅਕਲੀਆ ਹਨਾ, ਇਹ ਤਹਿਸੀਲ ਤਹਿਸੀਲ ਫੂਲ ਹੈ ਤੇ ਜ਼ਿਲ੍ਹਾ ਬਠਿੰਡਾ।
ਇਹ ਆ ਕੇ ਜਲਾਲ ਜਲਾਲ ਤੋਂ ਤਿੰਨ ਕਿਲੋਮੀਟਰ ਆ, ਭਗਤ ਤੋਂ ਛੇ ਕਿਲੋਮੀਟਰ ਤਹਿਸੀਲ ਫੂਲ ਆ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਅੱਜ ਦੀ ਇਹ ਜਿਹੜੀ ਵੀਡੀਓ ਦੇ ਵਿੱਚ ਆਪਾਂ ਆਇਰ ਸ਼ਾਇਰ ਕਰੋਸ ਦਿਖਾ ਰਹੇ ਆ ਹਨਾ, ਇਹਦਾ ਸੂਆ ਮੇਨ ਕਿਹੜਾ?
ਹਾਂਜੀ। ਇਹ ਦੂਜੇ ਸੂਏ ਸੂਣਾ ਜੀ ਹੁਣ।
ਦੂਜੇ ਸੂਏ ਸੂਣਾ।
ਹਾਂਜੀ ਹਾਂਜੀ।
ਦਿਨ ਕਿੰਨੇ ਕੁ ਰਹਿੰਦੇ ਆ?
ਦਿਨ ਸੱਤ ਅੱਠ ਪਏ ਆ ਜੀ ਇਹ।
ਤੇ ਪਹਿਲੇ ਸੂਏ ਦਾ ਸਹੀ ਦੁੱਧ ਕਿੰਨਾ ਕੁ ਸੀ?
ਤੇ ਬੱਤੀ ਕਿਲੋ ਚੋਇਆ ਵਾ ਜੀ।
ਬੱਤੀ ਕਿਲੋ।
ਹਾਂਜੀ। ਇਹਦੀ ਮਾਂ ਖੜੀ ਹੈਗੀ ਹੈ, ਚੌਥੇ ਸੂਏ ਸੂਣਾ ਹੈਗਾ।
ਠੀਕ ਹੈ, ਚੌਥੇ ਸੂਏ ਸੂਣਾ।
ਤੇ ਹਾਂ, ਤੇ ਪੈਂਤੀ ਛੱਤੀ ਕਿਲੋ ਦੁੱਧ ਦੀ ਮਾਂ ਥੱਲੇ ਵੀ ਦੁੱਧ ਹੈਗਾ ਗਾ।
ਠੀਕ ਹੈ।
ਇਹਦੀ ਬੱਚੀ ਹੈਗੀ ਹਾਂ।
ਮਾਂ ਥੱਲੇ ਪੈਂਤੀ ਸੱਤੀ ਹੈਗਾ ਹਜੇ।
ਹੈਗਾ ਜੀ, ਹਾਂ।
ਇਹਨੇ ਪਹਿਲੇ ਸੂਏ ਬੱਤੀ ਦਿੱਤਾ ਤੇ ਆ ਵੀ ਇਹਦੀ ਆ ਹਨਾ।
ਇਹਨੇ ਪਹਿਲੇ ਸੂਏ ਬੱਤੀ ਕਿਲੋ। ਇਹ ਵੀ ਇਹਦੀ ਹੈ ਜੀ, ਹਾਂ।
ਓਕੇ, ਤੇ ਇਹਨੂੰ ਪਹਿਲਾਂ ਆਪਾਂ ਤੋਰ ਕੇ ਦਿਖਾ ਦਈਏ ਨਾ।
ਹਾਂ, ਤੋਰ ਕੇ ਦਿਖਾ ਦਾਂਗੇ।
ਹਾਂ, ਫੇਰ ਆਪਾਂ ਰੇਟ ਦੀ ਵੀ ਗੱਲਬਾਤ ਕਰਦੇ ਹਾਂ। ਮਿੱਤਰੋ, ਚੰਗੀ ਆਇਰ ਸ਼ਾਇਰ ਕਰੋਸ ਗਾਂ, ਕਿਉਂਕਿ ਜੇ ਆਪਾਂ ਗੱਲ ਕਰਦੇ ਹਾਂ ਵੀ ਇੰਨੇ ਦੁੱਧ ਵਾਲਾ ਪਸ਼ੂ ਮਿੱਤਰੋ ਬਹੁਤ ਹੀ ਘੱਟ ਨਿਕਲਦੀਆਂ ਨੇ। ਦੂਜੀ ਗੱਲ, ਗਰਮੀ ਬਹੁਤ ਘੱਟ ਮੰਨਦੀਆਂ ਨੇ ਜਿਹੜੇ ਆਇਰ ਸ਼ਾਇਰ ਕਰੋਸ ਆ, ਭਾਵੇਂ ਜਰਸੀ ਹੈ ਜਾਂ ਸਾਹੀਵਾਲ ਹੈ। ਸੋ ਬਹੁਤ ਸੋਹਣੀ ਤਿਆਰ ਹੋਈ ਹੈ ਤੇ ਸਰੀਰ ਪੱਖੋਂ ਬਹੁਤ ਸੋਹਣੀ ਹੈ, ਰੰਗ ਵੀ ਮਿੱਤਰੋ ਬਹੁਤ ਸੋਹਣਾ ਤੇ ਫੇਸ ਕੁਆਲਿਟੀ ਫਿਰ ਆਪਾਂ ਕਹਿੰਦੇ ਵੀ ਚੰਗੀ ਹੈ। ਤੇ ਦੁੱਧ ਵੀ ਇਹਨਾਂ ਗਾਵਾਂ ਦਾ ਜਿਹੜਾ ਮਿੱਤਰੋ ਅਮਰੀਕਨਾਂ ਨਾਲੋਂ ਸੰਘਣਾ ਹੁੰਦਾ। ਇਹ ਆਪਣੇ ਆਇਰ ਸ਼ਾਇਰ ਕਰੋਸ ਆਪਣੇ ਪੰਜਾਬ ਦੇ ਵਿੱਚ ਕਾਫੀ ਆ ਚੁੱਕੀ ਹੈ ਤੇ ਆਉਂਦੇ ਸਾਲਾਂ ਦੇ ਵਿੱਚ ਕਾਫੀ ਵਾਧਾ ਹੋਣਾ, ਕਿਉਂਕਿ ਇਹਦਾ ਦੁੱਧ ਫੇਰ ਆਪਾਂ ਕਹਿੰਦੇ ਵੀ ਚੰਗਾ ਹੁੰਦਾ ਤੇ ਫੈਂਟ ਚੰਗੀ ਹੁੰਦੀ ਹੈ ਤੇ ਛੇਤੀ ਛੇਤੀ ਰਿਪੀਟਰ ਵੀ ਨਹੀਂ ਹੁੰਦੀਆਂ ਤੇ ਮੌਸਮ ਝੱਲ ਰਹੀਆਂ ਨੇ ਐਚ ਐਫ ਨਾਲੋਂ। ਪਰ ਮੁੱਲ ਕੀ ਕਰਤਾ ਜਿਹਦਾ ਆਪਾਂ?
ਇਹ ਇੱਕ ਲੱਖ ਤੀਹ ਹਜ਼ਾਰ ਰੁਪਏ ਹੈ।
ਇੱਕ ਲੱਖ ਤੀਹ ਹਜ਼ਾਰ ਮੁੱਲ ਆ, ਮਾਣ ਤਾਣ
ਹਾਂਜੀ। ਮਾਨਤਾਨ ਹੋਊਗਾ ਜੀ, ਖੁੱਲ੍ਹਾ ਹੀ ਕਰ ਦਾਂਗੇ ਮਾਨਤਾਨ।
ਤੇ ਕੋਈ ਟੀਕਾ ਜ਼ਿਆਦਾ ਕਿਹੜਾ ਲੱਗਿਆ
ਨਹੀਂ, ਟੀਕਾ ਕੋਈ ਜ਼ਿਆਦਾ ਨਹੀਂ।
ਹੈ ਜੀ?
ਫਰੂਟ ਫਰੂਟ ਦਾ ਲੱਗਿਆ ਵਾ।
ਬਰੂਟ ਦਾ। ਓਕੇ, ਟੀਕਾ ਬਰੂਟ ਦਾ ਲੱਗਿਆ ਵਾ।
ਹੂੰ, ਬਰੂਟ ਦਾ ਬਰੂਟ ਦਾ ਲੱਗਿਆ ਵਾ।
ਤੇ ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੈ ਤਾਂ ਥਣ ਲੇਵੇ ਦੀ ਬਣਤਰ, ਥਣਾਂ ਦਾ ਸਾਈਜ਼, ਥਣਾਂ ਦੀ ਦੂਰੀ ਬਹੁਤ ਹੀ ਚੰਗੀ ਤੇ ਦੁੱਧ ਫੇਰ ਆਪਾਂ ਕਹਿੰਦੇ ਵੀ ਇਹਨੇ ਬਹੁਤ ਸੋਹਣਾ ਕੱਢਿਆ। ਤੇ ਜਿਹੜੇ ਵੀ ਭਰਾ ਨੂੰ ਲੋੜ ਹੋਵੇ, ਬਾਈ ਦਾ ਘਰ ਪਿੰਡ ਦੀ ਫਿਰਨੀ ਹਾਂ, ਬਾਰ ਦੇ ਮੂਹਰੇ ਖਜੂਰ ਆ ਹਨਾ।
ਖਜੂਰ ਜਮਾ ਖਜੂਰ ਦੇ ਮੂਹਰੇ ਆ ਜੀ, ਘਰ ਬਾਹਰ ਤੇ ਖਜੂਰ। ਹਾਂ, ਖਜੂਰ ਆ ਜੀ, ਹਾਂ।
ਓਕੇ ਓਕੇ, ਸੋ ਮੇਨ ਨਿਸ਼ਾਨੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।